ਉਹ Punjab ਜਿਹਨੇ ਹਮੇਸ਼ਾ ਹਰ ਸਟੇਟ ਦੇ ਲਈ ਖੜਾ ਹੋਇਆ, ਸਟੇਟ ਛੱਡੋ, ਜਿਹੜਾ ਦੁਨੀਆ ਦੇ ਲਈ ਖੜਾ ਹੋਇਆ, ਭਾਵੇਂ ਗੱਲ ਸੀਰੀਆ ਦੀ ਹੋਵੇ, ਭਾਵੇਂ ਗੱਲ ਅਮਰੀਕਾ ਦੀ ਹੋਵੇ ਤੇ ਭਾਵੇਂ ਗੱਲ ਰਾਜਸਥਾਨ ਦੀ ਹੋਵੇ ਜਾਂ ਭਾਵੇਂ ਗੱਲ ਹੋਵੇ ਹਰਿਆਣੇ ਦੀ, ਅਸੀਂ ਹਰ ਜਗ੍ਹਾ ਪਹੁੰਚੇ। ਅਸੀਂ Punjab ਤੋਂ ਤਾਮਿਲਨਾਡੂ ਵੀ ਪਹੁੰਚ ਜਾਂਦੇ ਹਾਂ ਤਾਂ ਕਿ ਲੋਕਾਂ ਨੂੰ ਜੇ ਕੋਈ ਮੁਸੀਬਤ ਆ ਤਾਂ ਅਸੀਂ ਉਹਨਾਂ ਦੇ ਲਈ ਲੰਗਰ ਲਾ ਕੇ ਰੱਖ ਦਿੰਦੇ ਹਾਂ। ਪਰ ਜਦੋਂ ਮੁਸੀਬਤ Punjab ਦੇ ਉੱਤੇ ਆਈ, ਜਦੋਂ ਗੱਲ Punjab ਦੇ ਉੱਤੇ ਆਈ ਤਾਂ ਕੌਣ ਖੜਿਆ? Punjab. ਬਿਲਕੁਲ, Punjab ਦੇ ਨਾਲ ਅੱਜ ਸਿਰਫ Punjab ਖੜਾ ਹੈ। Punjab ਦੇ ਨਾਲ ਕੋਈ ਸਟੇਟ ਨਹੀਂ ਖੜੀ, Punjab ਦੇ ਨਾਲ ਕੋਈ ਦੇਸ਼ ਨਹੀਂ ਖੜਿਆ, Punjab ਦੇ ਲਈ ਕੋਈ ਨਹੀਂ ਖੜਿਆ। Punjab ਦੇ ਨਾਲ ਅੱਜ ਸਿਰਫ ਪੰਜਾਬੀ ਖੜੇ ਨੇ। ਅਸੀਂ ਪੰਜਾਬੀ ਨਾ ਬਹੁਤ ਖੁਦਦਾਰ ਲੋਕ ਹੁੰਦੇ ਆ। ਸਾਨੂੰ ਆਦਤ ਨਹੀਂ ਹੈਗੀ ਵੀ ਅਸੀਂ ਨਾ ਝੋਲੀ ਅੱਡ ਨਹੀਂ ਸਕਦੇ, ਵੀ ਭੀਖ ਨਹੀਂ ਮੰਗ ਸਕਦੇ ਅਸੀਂ ਵੀ ਆ ਕੇ ਸਾਡੀ ਮਦਦ ਕਰੋ। ਅਸੀਂ ਸਾਂਭ ਲਾਂਗੇ Punjab ਨੂੰ। Punjab 'ਚ ਅੱਜ ਹੜ੍ਹ ਆਇਆ, ਲੋਕਾਂ ਦੀ ਮੌਤ ਹੋ ਰਹੀ ਆ, ਲੋਕਾਂ ਦੇ ਘਰ ਡਿੱਗ ਰਹੇ ਨੇ, ਲੋਕਾਂ ਦੀ ਨੀਹਾਂ 'ਚ ਪਾਣੀ ਵੜ ਰਿਹਾ, ਲੋਕਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਉਹਨਾਂ ਦੇ ਪਸ਼ੂ ਰੁੜ ਚੁੱਕੇ ਨੇ। ਬਹੁਤ ਕੁਝ ਝੇਲ ਰਿਹਾ ਅੱਜ Punjab। ਅੱਜ Punjab ਸਹੀ ਹਾਲਾਤਾਂ ਦੇ ਅੰਦਰ ਨਹੀਂ ਹੈਗਾ, ਪਰ ਸ਼ਾਇਦ ਦੁਨੀਆ ਇਹ ਭੁੱਲ ਗਈ ਆ ਵੀ ਇਹ ਉਹੀ Punjab ਆ ਜਿਹਨੇ ਇੱਕ ਵਕਤ ਤੇ ਸਾਡੀ ਮਦਦ ਕੀਤੀ ਸੀ, ਜਦੋਂ ਸਾਡੇ ਨੈਚੁਰਲ ਡਿਜ਼ਾਸਟਰ ਆਏ ਸੀ, ਜਦੋਂ ਸਾਡੇ ਹੜ੍ਹ ਆਇਆ, ਜਦੋਂ ਇਹਨਾਂ ਸਟੇਟਸ ਦੇ ਅੰਦਰ ਜਾਂ ਇਹਨਾਂ ਦੇਸ਼ਾਂ ਦੇ ਅੰਦਰ ਮੈਂ ਗੱਲ ਕਰਾਂ, ਜਦੋਂ ਇੱਥੇ ਹੜ੍ਹ ਆਉਂਦਾ ਸੀ, ਜਦੋਂ ਇੱਥੇ ਅੱਗ ਲੱਗਦੀ ਸੀ, ਜਦੋਂ ਇੱਥੇ ਕੋਈ ਵੀ ਨੈਚੁਰਲ ਡਿਜ਼ਾਸਟਰ ਆਇਆ, ਉਦੋਂ Punjab ਖੜਿਆ। ਪਰ ਅੱਜ Punjab ਦੇ ਨਾਲ ਕੌਣ ਖੜਾ ਹੈ? ਜਵਾਬ ਫੇਰ ਉਹੀ, Punjab ਦੇ ਨਾਲ ਅੱਜ ਸਿਰਫ Punjab ਹੀ ਖੜਾ ਹੈ। ਮੈਨੂੰ ਨਾ ਅੱਖਾਂ 'ਚ ਹੰਝੂ ਆ ਗਿਆ ਆਉਂਦੇ ਹਰ ਉਹ ਵੀਡੀਓ ਦੇਖ ਕੇ। ਕੋਈ ਵੱਡੀ ਗੱਲ ਨਹੀਂ ਹੈਗੀ ਇੱਥੇ ਅੱਖਾਂ 'ਚ ਹੰਝੂ ਆਉਣੇ, ਪਰ ਜਦੋਂ ਮੈਂ ਇੱਕ ਵੀਡੀਓ ਦੇਖੀ ਨਾ ਜਿੱਥੇ ਇੱਕ ਕਿਸਾਨ ਉਹ ਬੰਨ ਬਣਾ ਰਹੇ ਸੀ ਕਿੰਨੀ ਦੇਰ ਤੋਂ ਤੇ ਪਾਣੀ ਆਇਆ, ਬੰਨ ਰੁੜ ਗਿਆ ਤੇ ਉਹ ਰੋ ਰਿਹਾ। ਉਹ ਕਹਿ ਰਹੇ ਨੇ ਉਹ ਮਰਨਾ ਚਾਹੁੰਦੇ ਨੇ ਉੱਥੇ, ਪਰ ਉਹਨਾਂ ਦੇ ਨਾਲ ਦਿਆਂ ਨੇ ਉਹਨਾਂ ਨੂੰ ਬਚਾ ਲਿਆ। ਗੱਲ ਉਹੀ ਵੀ ਜ਼ਮੀਨ ਤਬਾਹ ਹੋ ਗਈ, ਸਾਰਾ ਕੁਝ ਤਾਂ ਚਲਾ ਗਿਆ, ਹੁਣ ਜੀਣ ਦਾ ਫਾਇਦਾ ਕੀ? ਇਹ ਕਹਾਣੀ ਹੈ, ਵੀਡੀਓ ਇੱਕ ਦੀ ਸੀ, ਪਰ ਕਹਾਣੀ ਕਿੰਨੇ ਹਜ਼ਾਰਾਂ ਦੀ ਹੈ, ਲੱਖਾਂ ਦੀ ਹੈ, you never know. ਕੌਣ ਜ਼ਿੰਮੇਵਾਰ? ਕੌਣ ਜ਼ਿੰਮੇਵਾਰ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਲਈ? ਕੌਣ ਜ਼ਿੰਮੇਵਾਰ ਜਿਨ੍ਹਾਂ ਦੇ ਘਰ ਡਿੱਗ ਗਏ ਉਹਨਾਂ ਲਈ? ਸਰਕਾਰਾਂ?
ਹਾਂ, ਐਵਰੀ ਟਾਈਮ ਸਰਕਾਰਾਂ ਦੇ ਉੱਤੇ ਸਵਾਲ। ਉਹ Punjab ਜਿਹਨੇ ਹਮੇਸ਼ਾ ਹਰ ਸਟੇਟ ਦੇ ਲਈ ਖੜਾ ਹੋਇਆ, ਸਟੇਟ ਛੱਡੋ, ਜਿਹੜਾ ਦੁਨੀਆ ਦੇ ਲਈ ਖੜਾ ਹੋਇਆ, ਭਾਵੇਂ ਗੱਲ ਸੀਰੀਆ ਦੀ ਹੋਵੇ, ਭਾਵੇਂ ਗੱਲ ਅਮਰੀਕਾ ਦੀ ਹੋਵੇ ਤੇ ਭਾਵੇਂ ਗੱਲ ਰਾਜਸਥਾਨ ਦੀ ਹੋਵੇ ਜਾਂ ਭਾਵੇਂ ਗੱਲ ਹੋਵੇ ਹਰਿਆਣੇ ਦੀ, ਅਸੀਂ ਹਰ ਜਗ੍ਹਾ ਪਹੁੰਚੇ। ਅਸੀਂ Punjab ਤੋਂ ਤਾਮਿਲਨਾਡੂ ਵੀ ਪਹੁੰਚ ਜਾਂਦੇ ਹਾਂ ਤਾਂ ਕਿ ਲੋਕਾਂ ਨੂੰ ਜੇ ਕੋਈ ਮੁਸੀਬਤ ਆ ਤਾਂ ਅਸੀਂ ਉਹਨਾਂ ਦੇ ਲਈ ਲੰਗਰ ਲਾ ਕੇ ਰੱਖ ਦਿੰਦੇ ਹਾਂ। ਪਰ ਜਦੋਂ ਮੁਸੀਬਤ Punjab ਦੇ ਉੱਤੇ ਆਈ, ਜਦੋਂ ਗੱਲ Punjab ਦੇ ਉੱਤੇ ਆਈ ਤਾਂ ਕੌਣ ਖੜਿਆ? Punjab. ਬਿਲਕੁਲ, Punjab ਦੇ ਨਾਲ ਅੱਜ ਸਿਰਫ Punjab ਖੜਾ ਹੈ। Punjab ਦੇ ਨਾਲ ਕੋਈ ਸਟੇਟ ਨਹੀਂ ਖੜੀ, Punjab ਦੇ ਨਾਲ ਕੋਈ ਦੇਸ਼ ਨਹੀਂ ਖੜਿਆ, Punjab ਦੇ ਲਈ ਕੋਈ ਨਹੀਂ ਖੜਿਆ। Punjab ਦੇ ਨਾਲ ਅੱਜ ਸਿਰਫ ਪੰਜਾਬੀ ਖੜੇ ਨੇ। ਅਸੀਂ ਪੰਜਾਬੀ ਨਾ ਬਹੁਤ ਖੁਦਦਾਰ ਲੋਕ ਹੁੰਦੇ ਆ। ਸਾਨੂੰ ਆਦਤ ਨਹੀਂ ਹੈਗੀ ਵੀ ਅਸੀਂ ਨਾ ਝੋਲੀ ਅੱਡ ਨਹੀਂ ਸਕਦੇ, ਵੀ ਭੀਖ ਨਹੀਂ ਮੰਗ ਸਕਦੇ ਅਸੀਂ ਵੀ ਆ ਕੇ ਸਾਡੀ ਮਦਦ ਕਰੋ। ਅਸੀਂ ਸਾਂਭ ਲਾਂਗੇ Punjab ਨੂੰ। Punjab 'ਚ ਅੱਜ ਹੜ੍ਹ ਆਇਆ, ਲੋਕਾਂ ਦੀ ਮੌਤ ਹੋ ਰਹੀ ਆ, ਲੋਕਾਂ ਦੇ ਘਰ ਡਿੱਗ ਰਹੇ ਨੇ, ਲੋਕਾਂ ਦੀ ਨੀਹਾਂ 'ਚ ਪਾਣੀ ਵੜ ਰਿਹਾ, ਲੋਕਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਉਹਨਾਂ ਦੇ ਪਸ਼ੂ ਰੁੜ ਚੁੱਕੇ ਨੇ। ਬਹੁਤ ਕੁਝ ਝੇਲ ਰਿਹਾ ਅੱਜ Punjab. ਅੱਜ Punjab ਸਹੀ ਹਾਲਾਤਾਂ ਦੇ ਅੰਦਰ ਨਹੀਂ ਹੈਗਾ, ਪਰ ਸ਼ਾਇਦ ਦੁਨੀਆ ਇਹ ਭੁੱਲ ਗਈ ਆ ਵੀ ਇਹ ਉਹੀ Punjab ਆ ਜਿਹਨੇ ਇੱਕ ਵਕਤ ਤੇ ਸਾਡੀ ਮਦਦ ਕੀਤੀ ਸੀ, ਜਦੋਂ ਸਾਡੇ ਨੈਚੁਰਲ ਡਿਜ਼ਾਸਟਰ ਆਏ ਸੀ, ਜਦੋਂ ਸਾਡੇ ਹੜ੍ਹ ਆਇਆ, ਜਦੋਂ ਇਹਨਾਂ ਸਟੇਟਸ ਦੇ ਅੰਦਰ ਜਾਂ ਇਹਨਾਂ ਦੇਸ਼ਾਂ ਦੇ ਅੰਦਰ ਮੈਂ ਗੱਲ ਕਰਾਂ, ਜਦੋਂ ਇੱਥੇ ਹੜ੍ਹ ਆਉਂਦਾ ਸੀ, ਜਦੋਂ ਇੱਥੇ ਅੱਗ ਲੱਗਦੀ ਸੀ, ਜਦੋਂ ਇੱਥੇ ਕੋਈ ਵੀ ਨੈਚੁਰਲ ਡਿਜ਼ਾਸਟਰ ਆਇਆ, ਉਦੋਂ Punjab ਖੜਿਆ। ਪਰ ਅੱਜ Punjab ਦੇ ਨਾਲ ਕੌਣ ਖੜਾ ਹੈ? ਜਵਾਬ ਫੇਰ ਉਹੀ, Punjab ਦੇ ਨਾਲ ਅੱਜ ਸਿਰਫ Punjab ਹੀ ਖੜਾ ਹੈ। ਮੈਨੂੰ ਨਾ ਅੱਖਾਂ 'ਚ ਹੰਝੂ ਆ ਗਿਆ ਆਉਂਦੇ ਹਰ ਉਹ ਵੀਡੀਓ ਦੇਖ ਕੇ। ਕੋਈ ਵੱਡੀ ਗੱਲ ਨਹੀਂ ਹੈਗੀ ਇੱਥੇ ਅੱਖਾਂ 'ਚ ਹੰਝੂ ਆਉਣੇ, ਪਰ ਜਦੋਂ ਮੈਂ ਇੱਕ ਵੀਡੀਓ ਦੇਖੀ ਨਾ ਜਿੱਥੇ ਇੱਕ ਕਿਸਾਨ ਉਹ ਬੰਨ ਬਣਾ ਰਹੇ ਸੀ ਕਿੰਨੀ ਦੇਰ ਤੋਂ ਤੇ ਪਾਣੀ ਆਇਆ, ਬੰਨ ਰੁੜ ਗਿਆ ਤੇ ਉਹ ਰੋ ਰਿਹਾ। ਉਹ ਕਹਿ ਰਹੇ ਨੇ ਉਹ ਮਰਨਾ ਚਾਹੁੰਦੇ ਨੇ ਉੱਥੇ, ਪਰ ਉਹਨਾਂ ਦੇ ਨਾਲ ਦਿਆਂ ਨੇ ਉਹਨਾਂ ਨੂੰ ਬਚਾ ਲਿਆ। ਗੱਲ ਉਹੀ ਵੀ ਜ਼ਮੀਨ ਤਬਾਹ ਹੋ ਗਈ, ਸਾਰਾ ਕੁਝ ਤਾਂ ਚਲਾ ਗਿਆ, ਹੁਣ ਜੀਣ ਦਾ ਫਾਇਦਾ ਕੀ? ਇਹ ਕਹਾਣੀ ਹੈ, ਵੀਡੀਓ ਇੱਕ ਦੀ ਸੀ, ਪਰ ਕਹਾਣੀ ਕਿੰਨੇ ਹਜ਼ਾਰਾਂ ਦੀ ਹੈ, ਲੱਖਾਂ ਦੀ ਹੈ, you never know. ਕੌਣ ਜ਼ਿੰਮੇਵਾਰ? ਕੌਣ ਜ਼ਿੰਮੇਵਾਰ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਲਈ? ਕੌਣ ਜ਼ਿੰਮੇਵਾਰ ਜਿਨ੍ਹਾਂ ਦੇ ਘਰ ਡਿੱਗ ਗਏ ਉਹਨਾਂ ਲਈ? ਸਰਕਾਰਾਂ?
ਹਾਂ, ਐਵਰੀ ਟਾਈਮ ਸਰਕਾਰਾਂ ਦੇ ਉੱਤੇ ਸਵਾਲ। ਅਸੀਂ ਹਾਲੇ ਤੱਕ ਨਾ ਇਨਸਾਨਾਂ ਦੀ ਗੱਲ ਕਰਦੇ ਆ ਰਹੇ ਹਾਂ। ਮੈਂ ਹਰ ਨਿਊਜ਼ ਚੈਨਲ, ਹਰ ਮੀਡੀਆ ਚੈਨਲ ਦੇਖ ਰਿਹਾ ਹਾਂ, ਇਨਸਾਨ ਪ੍ਰੋਬਲਮ ਦੇ ਅੰਦਰ ਹੈ, ਪਰ ਉਹ ਜਾਨਵਰ, ਉਹ ਬੇਜ਼ੁਬਾਨ ਜਾਨਵਰ, ਉੱਥੇ ਤਾਂ ਹੜਤਾਲਾਂ ਕਰਤੀਆਂ, ਉੱਥੇ ਤਾਂ ਸੜਕਾਂ ਦੇ ਉੱਤੇ ਪ੍ਰੋਟੈਸਟ ਕਰ ਲਏ ਦਿੱਲੀ ਦੇ ਅੰਦਰ। ਉਹ ਕੀਤੇ ਤੇ ਫਿਰ ਜਾਨਵਰ ਤਾਂ ਜਾਨਵਰ ਹੈ ਨਾ, ਫਿਰ ਪਿਆਰ ਉਹਨੂੰ ਵੀ ਕਰੋ। ਉਹ ਸੇਮ ਲੋਕ ਇੱਥੇ ਆ ਕੇ ਨਹੀਂ ਖੜੇ ਹੋਏ, ਹੈਲਪ ਨਹੀਂ ਕਰ ਰਹੇ ਅੱਜ ਉਹ। ਮੈਂ ਨਹੀਂ ਵੇਖਿਆ ਉਹ ਸੇਮ ਲੋਕ ਜੋ ਦਿੱਲੀ ਦੇ ਪ੍ਰੋਟੈਸਟ ਦੇ ਅੰਦਰ ਸੀ ਕਿ ਹਾਂ, ਸਟ੍ਰੇ ਡੌਗਸ ਨੂੰ ਅਸੀਂ ਰੱਖਣਾ ਹੈ ਇੱਥੇ। ਵੈਰੀ ਗੁੱਡ, ਤੁਸੀਂ ਕੀਤਾ, ਤੁਸੀਂ ਡੌਗਸ ਦੇ ਲਈ ਬਹੁਤ ਭਾਵੁਕ ਸੀਗੇ, ਠੀਕ ਹੈ, ਵੈਲ ਡਨ, ਤੁਸੀਂ ਸਫਲ ਵੀ ਹੋਏ। ਪਰ ਅੱਜ ਤੁਸੀਂ Punjab ਦੇ ਉਹਨਾਂ ਪਸ਼ੂਆਂ ਲਈ ਕਿਉਂ ਨਹੀਂ ਹੈਲਪ ਕਰ ਰਹੇ ਹੋ ਜਿਹੜੇ ਰੁੜ ਰਹੇ ਨੇ ਪਾਣੀ ਦੇ ਅੰਦਰ, ਜਿਨ੍ਹਾਂ ਦੀਆਂ ਮੌਤਾਂ ਹੋ ਰਹੀਆਂ ਨੇ? ਹੁਣ ਇਨਸਾਨ ਉੱਥੇ ਆਪਦੀ ਜਾਨ ਬਚਾ ਰਿਹਾ, ਉਹ ਆਪਦੇ ਆਪ ਨੂੰ ਨਹੀਂ ਬਚਾ ਪਾ ਰਿਹਾ। ਕੁਝ ਲੋਕ ਆਪਦੇ ਪਸ਼ੂਆਂ ਨੂੰ ਲੈ ਕੇ ਕਿੱਧਰ ਜਾ ਰਹੇ ਨੇ, ਕੁਝ ਸਮਝ ਨਹੀਂ ਆ ਰਿਹਾ। ਇਹੋ ਜਿਹੀ ਜਗ੍ਹਾ ਦੇ ਉੱਤੇ ਅੱਜ ਤੁਸੀਂ ਹੈਲਪ ਕਿਉਂ ਨਹੀਂ ਕਰ ਰਹੇ? ਹੁਣ ਤੁਸੀਂ ਕਿੱਥੇ ਹੋ? ਜਾਂ ਫਿਰ ਸਾਡੀ ਆਦਤ ਹੈ ਵੀ ਅਸੀਂ ਉੱਥੇ ਹੀ ਜਾਣਾ ਹੁੰਦਾ ਜਿਹੜੀ ਚੀਜ਼ ਟ੍ਰੈਂਡਿੰਗ ਦੇ ਅੰਦਰ ਹੋਵੇ। ਇੱਥੇ ਨਾ ਹਾਲੇ ਤੱਕ ਪਸ਼ੂਆਂ ਲਈ ਕੋਈ ਬੋਲਿਆ ਨਹੀਂ, ਹਾਲੇ ਤੱਕ ਹੀ ਕੋਈ ਵੱਡਾ ਮੁੱਦਾ ਬਣਿਆ ਨਹੀਂ ਪਸ਼ੂਆਂ ਵਾਲਾ। ਹਾਲੇ ਤੱਕ ਇਨਸਾਨਾਂ ਲਈ ਨਹੀਂ ਵੱਡਾ ਮੁੱਦਾ ਬਣ ਪਾਇਆ, ਪਸ਼ੂਆਂ ਦੀ ਤਾਂ ਮੈਂ ਗੱਲ ਹੀ ਕੀ ਕਰਾਂ। ਮੈਨੂੰ ਤਾਂ ਹੁਣ ਐਂ ਲੱਗ ਰਿਹਾ ਜਿੱਦਾਂ Punjab ਦੇ ਲੋਕਾਂ ਦੀ ਜਾਨ ਦੀ ਕੀਮਤ ਬਾਕੀਆਂ ਲਈ ਕੁਝ ਹੈ ਹੀ ਨਹੀਂ। ਨੋ ਵਨ ਕੇਅਰਸ, ਕੋਈ ਬੋਦਰ ਹੀ ਨਹੀਂ ਕਰ ਰਿਹਾ। ਮੈਂ ਉਹਨਾਂ ਵੱਡੇ ਵੱਡੇ ਚੈਨਲ ਦੇ ਉੱਤੇ ਵੀਡੀਓਜ਼ ਨਹੀਂ ਦੇਖੀਆਂ Punjab ਦੇ ਫਲੱਡ ਦੇ ਰਿਲੇਟਡ, ਜਿਹੜੇ ਹਰ 15 ਘੰਟਿਆਂ 'ਚ 2-3 ਵੀਡੀਓਜ਼ ਪਾ ਦਿੰਦੇ ਨੇ। ਹਾਂ, ਹੁਣ ਜੇ ਤੁਸੀਂ ਸਮਝ ਪਾ ਰਹੇ ਹੋ ਮੈਂ ਕਿਹਦੀ ਗੱਲ ਕਰ ਰਹੀ ਹਾਂ ਤਾਂ ਤੁਹਾਨੂੰ ਸਮਝ ਆ ਰਿਹਾ ਹੋਣਾ ਚਾਹੀਦਾ। ਪਰ ਦੁੱਖ ਹੁੰਦਾ ਆ, ਕਿਉਂ Punjab ਇੰਨਾ ਇਕੱਲਾ? ਸਭ ਤੋਂ ਵੱਡਾ ਦੁੱਖ, ਠੀਕ ਆ Punjab ਕੱਲਾ, Punjab ਖੜਾ ਹੋ ਜਾਊ, Punjab ਦੁਬਾਰਾ ਖੜਾ ਹੋ ਜਾਊ। Punjab ਦੇ ਲੋਕਾਂ 'ਚ ਤਾਂ ਹਿੰਮਤ ਬਹੁਤ ਆ, ਅਸੀਂ ਇਸ ਹੜ੍ਹ ਨਾਲ ਲੜ ਲਾਂਗੇ, ਬਸ ਉਹ ਪਰਮਾਤਮਾ ਸਾਡੇ ਤੇ ਮਿਹਰਬਾਨ ਹੋ ਜਾਏ, ਅਸੀਂ ਫਿਰ ਖੜੇ ਹੋ ਜਾਵਾਂਗੇ। ਅਸੀਂ ਅੱਜ ਬਚਾ ਰਹੇ ਹਾਂ ਆਪਦੇ ਲੋਕਾਂ ਨੂੰ। Punjab ਦੇ ਲੋਕ ਇਸ ਵਕਤ Punjab ਨੂੰ ਬਚਾ ਰਹੇ ਨੇ, ਜਾ ਰਹੇ ਨੇ, ਲੋਕਾਂ ਦੀ ਮਦਦ ਕਰ ਰਹੇ ਨੇ। ਹਾਂ, NDRF ਦੀਆਂ ਟੀਮਾਂ ਮਦਦ ਕਰ ਰਹੀਆਂ ਨੇ ਇਸ ਵਕਤ, ਆਰਮੀ ਵੀ ਮਦਦ ਕਰ ਰਹੀ ਹੈ, ਬਹੁਤ ਕੁਝ ਚੱਲ ਰਿਹਾ। Punjab ਫਿਰ ਖੜਾ ਹੋ ਜਾਊ, ਉਹ ਪਰਮਾਤਮਾ ਮਿਹਰਬਾਨ ਹੋ ਜਾਏ, ਬਸ ਉਹ ਥੋੜੀ ਦੇਰ ਲਈ ਮੀਂਹ ਰੋਕ ਦੇ। ਮੈਂ ਜੋ ਵੈਦਰ ਚੈੱਕ ਕੀਤਾ ਆ, ਵੈਦਰ ਅਪਡੇਟ ਦੇ ਹਿਸਾਬ ਨਾਲ ਅਗਲੇ ਪੂਰੇ ਹਫਤੇ ਤੱਕ ਮੀਂਹ ਹੈਗਾ ਆ, ਪਰ ਬਸ ਇੱਕ ਪਰਮਾਤਮਾ ਮਿਹਰਬਾਨ ਹੋ ਜਾਏ, Punjab ਫਿਰ ਖੜਾ ਹੋ ਜਾਏ।
ਪਰ ਦੁਖਦੀ ਆ ਫਿਰ ਉਹ ਚੀਜ਼ ਵੀ ਪੰਜਾਬ ਨਾਲ ਕੋਈ ਕਿਉਂ ਨਹੀਂ ਖੜਾ, ਤੇ ਪੰਜਾਬ ਸਾਰਿਆਂ ਲਈ ਖੜਾ। ਮੈਂ ਸ਼ੁਰੂ 'ਚ ਗੱਲ ਕਹੀ, ਗੱਲ ਇੱਥੇ ਐਂਡ ਨਹੀਂ ਹੁੰਦੀ। It's about everyone, ਭਾਵੇਂ ਉਹ ਸਾਡੀਆਂ ਆਪਦੀਆਂ ਸਰਕਾਰਾਂ, ਸਾਡੇ ਆਪਦੇ ਪੋਲੀਟੀਕਲ ਲੀਡਰਸ ਜਾਂ ਫਿਰ ਉਹ ਬਾਕੀ ਸਟੇਟਸ ਜਾਂ ਬਾਕੀ ਦੇਸ਼। ਕਿਉਂ ਅੱਜ ਪੰਜਾਬ ਦੀ ਮਦਦ ਨਹੀਂ ਹੋ ਰਹੀ? ਸਵਾਲ ਹੈ, ਜਵਾਬ ਦੇਣ ਦੇ ਤੁਸੀਂ ਸਾਰੇ ਹੱਕਦਾਰ ਹੋ, ਦਿਓ ਕਮੈਂਟਾਂ 'ਚ। ਐਂਡ ਜਿਹਨੇ ਜਿਹਨੇ ਪੰਜਾਬ ਦਾ ਖਾਧਾ ਆ, ਉਹ ਹਰ ਸਿੰਗਰ, ਉਹ ਹਰ ਪੋਲੀਟੀਸ਼ੀਅਨ, ਐਵਰੀ ਪਰਸਨ, ਅਸੀਂ ਵੀ ਪੰਜਾਬ ਦਾ ਖਾ ਰਹੇ ਹਾਂ ਤੇ ਮੈਨੂੰ ਲੱਗਦਾ ਸਾਨੂੰ ਅੱਗੇ ਆ ਕੇ ਮਦਦ ਕਰਨੀ ਚਾਹੀਦੀ ਆ। ਤੁਸੀਂ ਨਹੀਂ ਪਹੁੰਚ ਸਕਦੇ ਉੱਥੇ ਮਦਦ ਕਰਨ ਵਾਸਤੇ, ਬਟ ਰਿਲੀਫ ਫੰਡਸ ਦੇ ਅੰਦਰ ਡੋਨੇਸ਼ਨਸ ਤਾਂ ਕਰ ਸਕਦੇ ਆ ਵੀ ਉਹਨਾਂ ਲੋਕਾਂ ਤੱਕ ਰੋਟੀ ਪਹੁੰਚੇ। ਤੁਸੀਂ ਸ਼ਾਇਦ ਵੀਡੀਓਜ਼ ਦੇਖੀਆਂ ਹੀ ਨਹੀਂ ਜੇ ਤੁਹਾਨੂੰ ਹਾਲਾਤ ਨਹੀਂ ਪਤਾ ਤਾਂ। ਜੇ ਤੁਸੀਂ ਅੱਜ ਹੀ ਕਮੈਂਟ ਕਰਨ ਜੋਗੇ ਹੋ ਵੀ ਪਾਣੀ ਕਿੱਥੇ ਆ, ਤੇ ਤੁਸੀਂ ਹਾਲਾਤ ਦੇਖੇ ਨਹੀਂ। ਹਾਲਾਤ ਨੇ ਲੋਕਾਂ ਦੇ ਸਿਰ ਦੇ ਉੱਤੇ ਛੱਤ ਡਿੱਗ ਰਹੀ ਆ, ਉਹਨਾਂ ਦੀ ਛੱਤ ਉਹਨਾਂ ਤੋਂ ਜਾ ਰਹੀ ਆ, ਬਸ ਕੁਛ ਨਹੀਂ ਕਰ ਸਕਦੇ। ਨੀਹਾਂ ਦੇ ਅੰਦਰ ਪਾਣੀ ਵੜ ਰਿਹਾ, ਕੁਛ ਨਹੀਂ ਕਰ ਸਕਦੇ। ਹੜ੍ਹ ਦੇ ਕਾਰਨ ਮੌਤ ਸਿਰਫ ਉਹ ਮੌਤ ਨਹੀਂ ਹੁੰਦੀ ਜਿਹੜਾ ਬੰਦਾ ਹੜ੍ਹ 'ਚ ਰੁੜ ਜਾਂਦਾ। ਹੜ੍ਹ ਦੇ ਕਾਰਨ ਮੌਤ ਉਹ ਹਰ ਮੌਤ ਹੁੰਦੀ ਆ ਜਿਹਦੇ ਸਿਰ ਦੇ ਉੱਤੇ ਛੱਤ ਛਿਨ ਲਈ ਜਾਂਦੀ ਆ, ਜਿਹਦੇ ਸਿਰ ਦੇ ਉੱਤੇ ਛੱਤ ਡਿੱਗ ਪੈਂਦੀ ਆ। ਟੀਮਾਂ ਇਸ ਵਕਤ ਲੋਕਾਂ ਨੂੰ ਮਲਬੇ ਚੋਂ ਵੀ ਕੱਢ ਰਹੀਆਂ ਹੜ੍ਹ ਦੇ ਅੰਦਰ, ਸੋਚੋ ਕਿੱਦਾਂ ਬਸ ਬਚ ਰਹੇ ਨੇ ਪਰਮਾਤਮਾ ਦੀ ਕਿਤੇ ਨਾ ਕਿਤੇ ਫਿਰ ਮਿਹਰ ਆ, ਪਤਾ ਨਹੀਂ ਕੀ ਹੋ ਰਿਹਾ, ਪਰ ਹਾਂ, ਇਹ ਹਾਲਾਤ ਨੇ ਪੰਜਾਬ ਦੇ। ਪੰਜਾਬ ਦੇ ਹਾਲਾਤ ਇਹ ਵੀ ਨੇ ਜਿੱਥੇ ਲੋਕ ਛੱਤਾਂ ਦੇ ਉੱਤੇ ਖਾਣਾ ਬਣਾਉਣ ਤੇ ਮਜਬੂਰ ਨੇ। ਪੰਜਾਬ ਦੇ ਹਾਲਾਤ ਅੱਜ ਇਹ ਵੀ ਨੇ ਜਿੱਥੇ ਲੋਕ ਸ਼ਮਸ਼ਾਨ ਘਾਟ ਦੇ ਅੰਦਰ ਰਾਤਾਂ ਬਿਤਾਉਣ ਨੂੰ ਮਜਬੂਰ ਨੇ। ਉਹ ਕਹਿੰਦੇ ਨੇ ਅਸੀਂ ਇੱਥੇ ਹੀ ਖਾਣਾ ਬਣਾ ਰਹੇ ਹਾਂ, ਅਸੀਂ ਇੱਥੇ ਹੀ ਰਹਿ ਰਹੇ ਹਾਂ ਕਿਉਂਕਿ ਸਾਡੇ ਤਾਂ ਘਰ ਡੁੱਬ ਗਏ ਜੀ, ਆਪਸ਼ਨ ਹੈ ਨਹੀਂ। ਇਹ ਹਾਲਾਤ ਨੇ ਪੰਜਾਬ ਦੇ, ਜਿਹੜੇ ਛੱਤਾਂ ਦੇ ਉੱਤੇ ਰੋਟੀ ਬਣਾ ਰਹੇ ਨੇ ਕਿ ਘਰ ਤਾਂ ਡੁੱਬਿਆ ਪਿਆ ਥੱਲੇ, ਛੱਤ ਦੇ ਉੱਤੇ ਰੋਟੀ ਬਣਾਉਣ ਕੀ ਕਰਨਗੇ, ਕਿੱਥੇ ਜਾਣਗੇ? ਜੇ ਹੁਣੇ ਮੀਂਹ ਪੈ ਜੇ, ਉਹਦੀ ਰੋਟੀ ਬਣ ਰਹੀ ਆ, ਉਹ ਕੀ ਖਾਊਗਾ, ਉਹ ਕਿੱਥੇ ਜਾਊਗਾ? What to do? ਜਵਾਬ ਕਿਹਦੇ ਕੋਲ ਆ? ਕਿੱਥੇ ਜਾਣ ਉਹ ਲੋਕ, ਕੀ ਕਰਨ ਉਹ ਲੋਕ, ਕੌਣ ਜ਼ਿੰਮੇਵਾਰ ਉਹਨਾਂ ਦੇ ਹਾਲਾਤਾਂ ਲਈ? ਕੌਣ ਕਰੂਗਾ ਉਹਨਾਂ ਦੁਬਾਰਾ ਖੜਾ, ਕੌਣ ਕੱਢੂਗਾ ਉਹਨਾਂ ਨੂੰ ਉਹਨਾਂ ਹਾਲਾਤਾਂ ਚੋਂ? ਐਂਡ ਉਹ ਹਾਲਾਤ ਸਿਰਫ ਫਲੱਡ ਦੇ ਹਾਲਾਤ ਨਹੀਂ ਹੈਗੇ ਉੱਥੇ ਫਸੇ ਹੋਏ ਨੇ, ਉਸ ਤੋਂ ਬਾਅਦ ਉਹਨਾਂ ਦੀ financial condition, who look after them? ਮੁਆਵਜ਼ਾ, ਹਰ ਸਾਲ ਮੁਆਵਜ਼ਾ, ਪਰਮਾਨੈਂਟ ਸੋਲਿਊਸ਼ਨ ਕਿਉਂ ਨਹੀਂ? ਸਵਾਲ ਬਹੁਤ ਸਾਰੇ, ਫਿਰ ਉਹੀ ਗੱਲ, ਜਵਾਬ ਤੁਸੀਂ ਸਾਰੇ ਦਿਓ ਕਮੈਂਟਾਂ ਦੇ ਅੰਦਰ। ਮੇਰੇ ਕੋਲ ਗੱਲਾਂ ਬਹੁਤ ਨੇ ਕਰਨ ਲਈ, ਪਰ ਸ਼ਾਇਦ ਤੁਹਾਡੇ ਵਿੱਚੋਂ ਅੱਧੇ ਲੋਕ ਹਾਲੇ ਤੱਕ ਤਾਂ ਵੀਡੀਓ ਛੱਡ ਕੇ ਚਲੇ ਗਏ ਹੋਣਗੇ। ਤਾਂ it's about ਜਿੰਨਾ ਪੁੱਛ ਲਿਆ, ਜਿੰਨੀਆਂ ਗੱਲਾਂ ਕਰ ਲਈਆਂ, ਉਨੀਆਂ ਵੀ ਜੇ ਸੀਰੀਅਸ ਲੈ ਲਓ ਤੁਸੀਂ ਸਾਰੇ।
ਮੈਂ ਸ਼ੁਰੂ 'ਚ ਹੀ ਗੱਲ ਕਹੀ ਸੀ ਕਿ ਪੰਜਾਬ ਸੀਰੀਆ ਲਈ ਵੀ ਖੜਾ ਹੋ ਗਿਆ ਸੀ। ਪੰਜਾਬ ਹਰ ਜਗ੍ਹਾ ਤੇ ਖੜਾ ਹੋ ਜਾਂਦਾ ਵੀ ਤੁਹਾਨੂੰ ਲੋੜ ਆ, ਅਸੀਂ ਮਦਦ ਕਰਾਂਗੇ। ਉਹ ਨੇ ਪੰਜਾਬੀ। ਤੇ ਜਦੋਂ ਅੱਜ ਉਹ ਮੁਸੀਬਤ 'ਚ ਨੇ, ਕੌਣ ਪੁੱਛਦਾ ਉਹਨਾਂ ਦੀਆਂ ਬਾਤਾਂ? ਲੋਕ, ਸਟੇਟਸ ਜੋ ਹੱਕ ਜਤਾਉਂਦੀਆਂ ਨੇ Punjab ਦੇ ਪਾਣੀ ਦੇ ਉੱਤੇ ਵੀ ਇਸ ਪਾਣੀ ਦੇ ਉੱਤੇ ਸਾਡਾ ਵੀ ਹੱਕ ਆ, ਸਾਨੂੰ ਪਾਣੀ ਦਿਓ, ਹੁਣ ਉਹ ਸਟੇਟਸ ਕਿੱਥੇ ਨੇ? ਹੁਣ ਉਹ ਕਿਉਂ ਨਹੀਂ ਮਦਦ ਲਈ ਸਾਹਮਣੇ ਆ ਰਹੀਆਂ? ਜੇ ਹੱਕ ਤੁਹਾਡਾ ਆ ਤਾਂ ਅੱਜ ਉਸੇ ਦਰਿਆਵਾਂ ਦਾ ਪਾਣੀ ਜਦੋਂ ਰੁੜ ਰੁੜ Punjab ਨੂੰ ਬਰਬਾਦ ਕਰਦਾ ਜਾ ਰਿਹਾ ਆ, ਹੁਣ ਤੁਹਾਡਾ ਹੱਕ ਨਹੀਂ, ਹੁਣ ਤੁਹਾਡਾ ਫਰਜ਼ ਨਹੀਂ Punjab ਦੇ ਲਈ ਖੜੇ ਹੋਣਾ? ਜੇ ਉਦੋਂ ਤੁਸੀਂ ਸਟੇਟਮੈਂਟਸ ਪਾਸ ਕਰਨ ਦੇ ਯੋਗ ਹੁੰਦੇ ਹੋ ਤਾਂ ਅੱਜ ਤੁਸੀਂ ਹੈਲਪ ਕਰਨ ਦੇ ਯੋਗ ਹੈ ਨਹੀਂ? ਇਹ ਰੋਸ ਆ ਤੇ ਹੋਣਾ ਚਾਹੀਦਾ ਸਾਡੇ ਮਨ ਦੇ ਅੰਦਰ, ਕਿਉਂ ਨਾ ਹੋਵੇ। ਉਸ ਤੋਂ ਬਾਅਦ ਹੁਣ ਨਾ ਥੋੜਾ ਪੋਲੀਟੀਕਲ, Punjab ਦੇ ਅੰਦਰ ਇਸ ਵਕਤ ਹੜ੍ਹ ਦਾ ਮਾਹੌਲ ਆ, ਹੜ੍ਹ ਆਇਆ ਹੋਇਆ, ਵੱਖ-ਵੱਖ ਪਾਰਟੀਆਂ ਦੇ ਲੀਡਰ ਦੌਰਿਆਂ ਦੇ ਉੱਤੇ ਨੇ। ਉਹ ਕਹਿ ਰਹੇ ਨੇ ਵੀ ਹਾਂ, ਜਿਹੜੀ ਕਰੰਟ ਸਰਕਾਰ ਆ ਉਹ ਖਰਾਬ ਆ, ਉਹਨੇ ਐਂ ਕਰਤਾ, ਉਹਨੇ ਪ੍ਰੋਵੀਜ਼ਨ ਨਹੀਂ ਕੀਤੀ, ਉਹਨੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਲੋਕ ਘੇਰ ਕੇ ਖੜੇ ਹੋ ਗਏ ਇਸ ਵਾਰ ਤਾਂ ਲੀਡਰਸ ਨੂੰ, ਤੇ ਫਿਰ ਉਸ ਤੋਂ ਬਾਅਦ ਲੀਡਰਾਂ ਦੇ ਕੋਲ ਜਵਾਬ ਨਹੀਂ ਸੀ। ਲੋਕਾਂ ਦੇ ਸਵਾਲ, ਤੁਸੀਂ ਇਸ ਪਾਰਟੀ ਨੂੰ ਬਲੇਮ ਕਰ ਰਹੇ ਹੋ, ਗਲਤੀ ਤੇ ਹੋਏਗੀ। ਫਿਰ ਲੋਕ ਪੁੱਛਦੇ ਨੇ ਵੀ ਜਦੋਂ ਤੁਹਾਡੀਆਂ ਸਰਕਾਰਾਂ ਸੀ, ਹੜ੍ਹ ਤਾਂ ਉਦੋਂ ਵੀ ਆਏ ਸੀ, ਹਾਲਾਤ ਉਦੋਂ ਵੀ ਇਹੋ ਜਿਹੇ ਸੀ, ਬਦਲਿਆ ਕੀ? ਸਰਕਾਰ? ਕਿਉਂਕਿ ਹਾਲਾਤ ਤਾਂ ਸਾਨੂੰ ਵੇਖੇ ਨਹੀਂ ਬਦਲਦੇ ਹੋਏ। Punjab ਹਰ ਸਾਲ ਇਹ ਫੇਸ ਕਰਦਾ ਆ, ਫਿਰ ਡਰੇਨਿੰਗ ਸਿਸਟਮਸ ਕਿਉਂ ਨਹੀਂ ਬੈਟਰ ਕੀਤੇ ਜਾਂਦੇ? Punjab ਪੁੱਛਦਾ ਆ ਵੀ ਕਿਉਂ ਉਹ ਸਫਾਈ 1900 ਕੁਛ ਦੇ ਅੰਦਰ ਹੋਈ ਸੀ, ਕਿਉਂ ਉਹ ਸਫਾਈ 2000 ਕੁਛ ਦੇ ਅੰਦਰ ਹੋਈ ਸੀ, ਪਰ ਉਸ ਤੋਂ ਬਾਅਦ ਕਰਾਈ ਨਹੀਂ ਗਈ ਪਾਈਪਾਂ ਦੀ। ਚੀਜ਼ਾਂ ਬਦਲੀਆਂ ਜਾ ਸਕਦੀਆਂ ਨੇ। ਤੁਸੀਂ ਇਸ ਵਕਤ ਦੇਖ ਰਹੇ ਸੀਗੇ ਅਗਮ ਸਿਮਰ ਟਾਕ ਸ਼ੋ, ਮੈਂ ਅਗਮਪ੍ਰੀਤ ਕੌਰ। Punjab ਵਸਦਾ ਰਹੇ, Punjab ਚੜ੍ਹਦੀ ਕਲਾ 'ਚ ਰਹੇ। ਅਸੀਂ ਇਸ ਵਕਤ ਆਹੀ ਅਰਦਾਸ ਕਰਾਂਗੇ ਵੀ ਰੱਬ ਮਿਹਰ ਕਰੇ Punjab ਦੇ ਉੱਤੇ, Punjab ਫਿਰ ਦੁਬਾਰਾ ਖੜਾ ਹੋਏ ਤੇ Punjab ਫਿਰ ਲੋਕਾਂ ਦੀ ਮਦਦ ਉਵੇਂ ਹੀ ਕਰੂਗਾ। ਪੰਜਾਬੀ ਦਿਲ 'ਚ ਖੁਸ਼ ਨਹੀਂ ਰੱਖਦੇ, ਪਰ ਕਿਤੇ ਨਾ ਕਿਤੇ ਗੱਲ ਜ਼ਰੂਰ ਆ ਕਿ ਕਿਉਂ ਸਾਡੇ ਲਈ ਕੋਈ ਕਿਉਂ ਨਹੀਂ ਖੜਾ ਹੋਇਆ। ਪਰ ਯੈਸ, ਅਰਦਾਸ ਆਹੀ ਆ Punjab ਜਲਦ ਖੜਾ ਹੋਏ, ਹਰ ਉਸ ਘਰ ਦੇ ਉੱਤੇ ਪਰਮਾਤਮਾ ਮਿਹਰ ਕਰੇ ਜੋ ਇਸ ਵਕਤ ਹੜ੍ਹ ਦਾ ਸਾਹਮਣਾ ਕਰ ਰਿਹਾ ਆ, ਜਿਨ੍ਹਾਂ ਦੇ ਘਰ ਮੌਤਾਂ ਹੋਈਆਂ, ਹਰ ਉਸ ਪਰਿਵਾਰ ਨੂੰ ਉਸ ਦੁੱਖ ਦੇ ਨਾਲ ਲੜਨ ਦੀ ਸ਼ਕਤੀ ਦੇਵੇ ਰੱਬ। ਬਾਕੀ ਤੁਸੀਂ ਦੇਖ ਰਹੇ ਸੀ ਗਗਨ ਸਿਮਰ ਟਾਕ ਸ਼ੋ, ਮੈਂ ਅਗਮਪ੍ਰੀਤ ਕੌਰ। ਸਤਿ ਸ਼੍ਰੀ ਅਕਾਲ ਜੀ।